ਮੈਂ ਉੱਤੇ ਬਾਹਰ ਬੈਠੀ ਆ ਤੇ ਕਾਕਾ ਨਿਕਾ ਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੁਝ ਸਮਾਨ ਨਹੀਂ ਦਿੰਦਾ ਨਾਨੀ ਮੈਂ ਕੋਠੇ ਦੇ ਰੱਖਵਾਂ ਤੇ ਇਹ ਰੱਖਣ ਆਇਆ ਤੇ ਉਧਰੋਂ ਆਜੋ ਓਟੀਆਂ ਹੱਡੀਆਂ ਵਜਾ ਮੰਡੀਆਂ ਚਾਹ ਆ ਕਿੱਧਰ ਅੱਗ ਲੱਗੀ ਕਿੱਧਰ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ ਮੇਰੇ ਬਚਾ ਲਓ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਾ ਆਵਾਜ਼ਾਂ ਮਾਰੀਆਂ ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰੇ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਾਰਾ ਕੁਛ ਤਬਾਹ ਹੋ ਗਿਆ ਭਾਜੀ ਕਿੰਨਾ ਸਹੀ ਸਮਾਨ ਸਮਾਨਾ ਬਹੁਤ بڑا ਹੀ ਆ ਦੇਖੋ ਕੱਪੜੇ ਕੱਪੜੇ ਸਾਰੇ ਦਾਜ ਵੀ ਹੀ ਸਾਰਾ ਸਾਡੇ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਾਵਾਂ ਲਿਆ ਹੀ ਉੱਥਾ ਹੀ ਸਾਰੇ ਭੁਜ ਕੇ ਵਿੱਚੇ ਦਾਜ ਵਾਲੇ ਕੁੜੀ ਦਾ ਬੁਲਿਆ ਆ ਗੁਡੀ ਦਾ ਹੀ ਦਾ ਇੱਥੇ ਫਾਂ ਵਿਆ ਉਹ ਕੁੜੀ ਦਾ ਤਾਂ ਇੱਥੇ ਪਿਆ ਬਿਸਤਰੇ ਪੁੱਤਰੇ ਸਾਰੇ ਵਿਆਹ ਦਾ ਵਾਚਾ ਤਾਂ ਕੱਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਹੀ ਭਰਾਏ ਹੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੇ ਕਿਹੜਿਆ ਕੁੜੀ ਨੇ ਲਿਆਂਦਾ ਨਵਾਂ ਹਲੇ ਉਹ ਵੀ ਸੜ ਗਿਆ ਕੋਹਾਡਾ ਸੜ ਗਿਆ ਦੋ ਪੱਖੇ ਸੜ ਗਏ ਜੇ ਬਿਸਤਰੀ ਕੱਪੜੇ ਹਾਂ ਕੱਪੜੇ ਕਿੰਨੇ ਆ ਬਿਸਤਰੇ ਮੁੰਡੇ ਦੇ ਪੇਟੀ ਜੀ ਪੈਂਟ ਕੋੜਾ ਲੈ ਕੇ ਥੋੜੇ ਦਿਨ ਮੁੰਡੇ ਨੇ ਨੀਂਂ ਅੰਦਾਵੀ ਪੋਜੀ ਗਾ ਜਵਾਈ ਦੇ ਕੱਪੜੇ ਹੀ ਬੈਗ ਭਰ ਭਰ ਕੇ ਉਹ ਵੀ ਪਤਾ ਹੀ ਨਹੀਂ ਲੱਗਾ ਸਾਰੇ ਅੱਗ ਲੱਗ ਗਈ ਭੁੱਜ ਹੀ ਗਏ ਕੱਪੜੇ ਸਾਰੇ ਪੇਟੀ ਵੀ ਸੜ ਗਏ ਪੇਟੀ ਵਿੱਚ ਬਾਹਰ ਰੱਖੇ ਵੱਡੇ ਕੱਪੜੇ ਉਤੇ ਤੋੜਿਆਂ ਚ ਪਾਪਾ ਕਹਿੰਦਾ ਚ ਆਵੇ ਦਰੀਆਂ ਦੁਰੀਆਂ ਹੀ ਉਹਆਂ ਦੀਆਂ ਚੱਚੀਆਂ ਹੀ ਬਣਾਈਆਂ ਉਹ ਵੀ ਭੱਜ ਭੱਜ ਗਏ ਸਾਰਾ ਕੁਝ ਉਹ ਇਹੀ ਦੇ ਜੀ ਥੱਲੇ ਬੈਠੇ ਆ ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉਤੇ ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾ ਫਟ ਤੇ ਬਾ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਇਸਦਾ ਤੇ ਉਹ ਨਿਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮਚ ਗਈ ਥੱਲੇ ਉਤੇ 3 ਮੀਟਰ ਇੱਕ ਸਾਈਡ ਤੇ ਹੀ ਉਹਨਾਂ ਕਿਹਾ ਮਤਲਬ ਖੇਤ ਲਿਆ ਪਤਾ ਲੱਗਾ ਕਿ ਕਿਤਰਾ ਅੱਗ ਲੱਗੀ ਪਤਾ ਹੀ ਨਹੀਂ ਲੱਗਾ ਜੀ ਕਿਤਰਾ ਅੱਗ ਲੱਗੀ ਆ ਆਨੂੰ ਲੋਕਾਂ ਨੇ ਦੱਸਿਆ ਜੀ ਕਿ ਕਿਹੜੇ ਗਵਾਂਢੋਂ ਆਉਂਦੇ ਹੀ ਬਾ ਕੁੜੀਆਂ ਤੋਂ ਗਲੀ ਚੋਂ ਸ਼ੱਤ ਦੇ ਜਦੋਂ ਅਗਲੇ ਕਿਤੇ ਪਤਾ ਲੱਗਾ ਵੀ ਆਖ ਨਾਲ ਉਹ ਧੂਆ ਨਿਕਲਿਆ ਨਾ ਜੀ ਆਂਦੀਆ ਬੱਬੂਏ ਰਾਹ ਉਤੋਂ ਦੀ ਧੂਆ ਬੱਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਟਾਡੇ ਲੱਗੀ ਆ ਇਹਨੇ ਅਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਨਾ ਲੀੜੇ ਲਾੜੇ ਕੋ ਸਾੜੇ ਬਣਿਆ ਤੇ ਉਹ ਪਤਾ ਲੱਗਾ ਤੇ ਉਦੋਂ ਫਿਰ ਦੇਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਭ ਮੌਨਾ ਸਾਰੇ ਨਹੀਂ ਤੇ ਨਿਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਵੀ ਉਹਨੇ ਬਤੀ ਨੇ ਕਿੰਨਾ ਕੁ ਨੁਕਸਾਨ ਸਾਡਾ ਬਹੁਤ ਨੁਕਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਉਹ ਲੈ ਦੇਣਾ ਦਾ ਦਾਜ ਹੀ ਕੁੜੀ ਦਾ ਦਾਜ ਹੀ ਪੱਖੇ ਹੀ ਦੋ ਉਹ ਸਵਾ ਹੀ ਹੋ ਗਏ ਸਾਰੇ ਨਵੇਂ ਪਕੇ ਹਾਂ ਲੀੜਾ ਕਪੜਾ ਸਮਾਨ ਸਾਰਾ ਸਾਰਾ ਮੰਗ ਹੈ ਇਹੋ ਹੀ ਕਹਿੰਦੇ ਆ ਜੀ ਸਰਕਾਰ ਸਾਡੀ ਕੋ ਮਦਦ ਕਰ ਦੇ ਚਲੋ ਇਹ ਜਲ ਥਲੇ